ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਣਾ। ਬਾਪੂ ਕਈ ਦਿਨਾਂ ਦਾ ਖੰਘ ਤੇ ਬੁਖਾਰ ਨਾਲ ਬੇਹਾਲ ਹੋਇਆ ਪਿਆ ਸੀ। ਮੰਜੇ ਤੇ ਪਿਆ ਉਹ ਬੀਬੀ ਨੂੰ ਕੋਈ ਦਵਾਈ ਲਿਆ ਕੇ ਦੇਣ ਨੂੰ ਕਹਿ ਰਿਹਾ ਸੀ। ਬੀਬੀ ਨੇ ਪਹਿਲਾਂ ਵੀ ਕਦੇ ਬਾਪੂ ਦੀ ਪਰਵਾਹ ਘੱਟ ਹੀ ਕੀਤੀ ਸੀ ਤੇ ਜਦੋਂ ਦਾ ਉਹ ਲਕਵੇ ਕਰਕੇ ਮੰਜੇ ਤੇ ਪਿਆ ਸੀ ਤਾਂ ਬੀਬੀ ਹਰ ਵੇਲੇ ਉਸ ਤੇ ਖਿਝੀ ਰਹਿੰਦੀ ਸੀ। ਨਾ ਮਰਦਾ, ਨਾ ਗਲੋਂ ਲੱਥਦਾ। ਬੀਬੀ ਰਾਂਗਲੀ ਦਾਤਣ ਕਰਦੀ ਹੋਈ ਖਿਝ ਕੇ ਬੋਲੀ, "ਇਸ ਕੰਜਰੀ ਤੀਵੀਂ ਦੇ ਲੱਛਣ ਤਾਂ ਪਹਿਲੇ ਦਿਨ ਤੋਂ ਹੀ ਨਹੀਂ ਚੱਜ ਦੇ। ਇਹ ਤਾਂ ਚਾਹੁੰਦੀ ਏ ਕਿ ਕੱਲ੍ਹ ਨੂੰ ਮਰਦਾ ਮੈਂ ਅੱਜ ਮਰ ਜਾਵਾਂ।" ਬਾਪੂ ਗਾਲ੍ਹਾਂ ਰਾਹੀਂ ਆਪਣੀ ਬੇਬਸੀ ਜ਼ਾਹਰ ਕਰਦਾ ਬੀਬੀ ਨੂੰ ਬੁਰਾ ਭਲਾ ਕਹਿੰਦਾ। ਜਦ ਦਾ ਬਾਪੂ ਨੂੰ ਲਕਵਾ ਮਾਰ ਗਿਆ ਸੀ, ਘਰ ਦੀ ਹਾਲਤ ਬਦ ਤੋਂ ਬਦਤਰ ਹੋ ਗਈ ਸੀ। ਮੈਥੋਂ ਵੱਡਾ ਪਹਿਲਾਂ ਹੀ ਭੰਗ ਪੋਸਤੀਆਂ ਨਾਲ ਰਲ ਕੇ ਨਸ਼ੇ ਕਰਦਾ ਘਰੇ ਨਹੀਂ ਸੀ ਵੜਦਾ। ਦੋਨੇ ਛੋਟੇ ਵੀ ਸਾਰਾ ਦਿਨ ਗਲੀਆਂ ਵਿੱਚ ਅਵਾਰਾ ਘੁੰਮਦੇ ਰਹਿੰਦੇ। ਬੀਬੀ ਬਾਪੂ ਦੀ ਪਹਿਲੇ ਦਿਨ ਤੋਂ ਹੀ ਨਹੀਂ ਸੀ ਬਣੀ। ਬੀਬੀ ਸੋਹਣੀ ਸੁਨੱਖੀ ਤੇ ਸ਼ੌਕੀਨਣ ਤੀਵੀਂ ਸੀ। ਬਾਪੂ ਨੂੰ ਉਹਦੇ ਇਹ ਚੱਜ ਪਸੰਦ ਨਹੀਂ ਸਨ। ਬਾਪੂ ਦੀ ਬਿਮਾਰੀ ਤੋਂ ਬਾਅਦ ਬੀਬੀ ਸਰਦਾਰਾਂ ਦੀ ਹਵੇਲੀ ਵਿੱਚ ਕੰਮ ਨੂੰ ਜਾਣ ਲੱਗੀ ਤਾਂ ਸਾਡੇ ਘਰ ਦੋ ਡੰਗ ਦੀ ਰੋਟੀ ਪੱਕਦੀ ਹੋਣ ਲੱਗੀ। ਬਾਪੂ ਨੂੰ ਬੀਬੀ ਦਾ ਇਹ ਕੰਮ ਪਸੰਦ ਨਹੀਂ ਸੀ, ਪਰ ਬੇਬਸ ਤੇ ਲਾਚਾਰ ਆਦਮੀ ਹੋਰ ਕਰ ਵੀ ਕੀ ਸਕਦਾ ਸੀ, ਸਿਵਾਏ ਖਿਝਣ ਤੇ ਕਰਿਝਣ ਤੋਂ। "ਕੁੜੀ ਦੇ ਹੱਥ ਪੀਲੇ ਕਰ ਦੇ ਕੋਈ ਚੱਜ ਦਾ ਮੁੰਡਾ ਵੇਖ ਕੇ।" ਅਕਸਰ ਬਾਪੂ ਮੇਰੇ ਵਿਆਹ ਦਾ ਫਿਕਰ ਕਰਦਾ ਬੀਬੀ ਨੂੰ ਆਖਦਾ। "ਕਿਤੇ ਨਹੀਂ ਵਿਆਹ ਭੱਜਿਆ ਜਾਂਦਾ, ਆਪੇ ਹੋਜੂ ਜਦੋਂ ਟੈਮ ਆਊ।" ਬੀਬੀ ਬੇਪਰਵਾਹੀ ਨਾਲ ਬਾਪੂ ਦੀ ਗੱਲ ਦਾ ਜਵਾਬ ਦਿੰਦੀ। ਤੇ ਇੱਕ ਦਿਨ ਮੇਰੀ ਫਿਕਰ ਕਰਦਾ ਕਰਦਾ ਬਾਪੂ ਸਦਾ ਲਈ ਅੱਖਾਂ ਮੀਚ ਗਿਆ ਸੀ। ਹੁਣ ਬੀਬੀ ਮੈਨੂੰ ਆਪਣੇ ਨਾਲ ਕੰਮ ਤੇ ਲਿਜਾਣ ਲੱਗੀ। ਮੈਂ ਗਊਆਂ ਵਾਂਗ ਬੀਬੀ ਦੇ ਮਗਰ ਲੱਗ ਤੁਰਦੀ। ਉਹ ਜਿਵੇਂ ਕਹਿੰਦੀ, ਮੈਂ ਉਵੇਂ ਹੀ ਕਰਦੀ। ਪਲਟ ਕੇ ਜਵਾਬ ਦੇਣਾ ਤਾਂ ਮੈਂ ਜਿਵੇਂ ਸਿੱਖਿਆ ਹੀ ਨਹੀਂ ਸੀ। ਦੱਬੀ-ਦੱਬੀ, ਘੁੱਟੀ-ਘੁੱਟੀ ਮੈਂ ਆਪਣੇ ਆਪ ਵਿੱਚ ਹੀ ਸਿਮਟੀ ਰਹਿੰਦੀ। ਪਿਛਲੇ ਕਈ ਦਿਨਾਂ ਤੋਂ ਮੈਨੂੰ ਮੇਰਾ ਸਰੀਰ ਕੁਝ ਢਿੱਲਾ ਜਿਹਾ ਲੱਗ ਰਿਹਾ ਸੀ। ਮੈਂ ਇਸ ਦੀ ਬਹੁਤੀ ਪਰਵਾਹ ਨਾ ਕੀਤੀ ਤੇ ਸਿਰ ਸੁੱਟ ਕੇ ਆਪਣੇ ਕੰਮ ਵਿੱਚ ਮਸਤ ਰਹੀ। ਪਰ ਜਿਸ ਦਿਨ ਮੈਨੂੰ ਆਪਣੀ ਅਸਲੀ ਬਿਮਾਰੀ ਬਾਰੇ ਸਮਝ ਆਈ ਤਾਂ ਮੇਰੇ ਪੈਰਾਂ ਥੱਲਿਓਂ ਜਿਵੇਂ ਧਰਤੀ ਖਿਸਕ ਗਈ ਹੋਵੇ ਤੇ ਸਾਰਾ ਅਸਮਾਨ ਮੈਨੂੰ ਘੁੰਮਦਾ-ਘੁੰਮਦਾ ਨਜ਼ਰ ਆਇਆ। ਹਾਏ, ਹੁਣ ਮੇਰਾ ਕੀ ਬਣੂ? ਸੋਚਦੀ ਨੂੰ ਮੈਨੂੰ ਕੋਈ ਰਾਹ ਹੀ ਨਹੀਂ ਸੀ ਸੁੱਝਦਾ।
ਕਈ ਦਿਨ ਮੈਂ ਚੁੱਪ-ਗੁੜੁੱਪ ਅੰਦਰ-ਬਾਹਰ ਫਿਰਦੀ ਰਹੀ। ਕੋਈ ਹੋਰ ਗੱਲ ਹੁੰਦੀ ਤਾਂ ਮੈਂ ਅੰਦਰ ਖਾਤੇ ਪੀ ਜਾਂਦੀ, ਪਰ ਇਹ ਗੱਲ ਬਹੁਤ ਦੇਰ ਤੱਕ ਲੁਕੋਈ ਨਹੀਂ ਸੀ ਜਾ ਸਕਦੀ। ਕੋਈ ਰਾਹ ਔੜਦਾ ਨਾ ਵੇਖ ਕੇ ਇੱਕ ਦਿਨ ਮੈਂ ਆਪਣੀ ਸਾਰੀ ਹਿੰਮਤ ਇਕੱਠੀ ਕਰਕੇ ਪਿਛਲੇ ਅੰਦਰ ਪਈ ਬੀਬੀ ਕੋਲ ਜਾ ਕੇ ਬਹਿ ਗਈ। "ਕੀ ਗੱਲ ਆ ਨੀ, ਐਦਾਂ ਕਿੱਦਾਂ ਬਹਿ ਗਈ ਚੁੱਪ-ਗੁੜੁੱਪ ਕਰਕੇ, ਕੀ ਹੋਇਆ ਤੈਨੂੰ?" ਬੀਬੀ ਖਿਝ ਕੇ ਬੋਲੀ। "ਬੀਬੀ, ਐਤਕੀਂ ਮੈਨੂੰ ਮਹੀਨਾ ਨਹੀਂ ਆਇਆ।" ਮੈਨੂੰ ਲੱਗਾ ਜਿਵੇਂ ਮੇਰੀ ਇਸ ਗੱਲ ਨਾਲ ਹੁਣੇ ਅਸਮਾਨ, ਚੰਦ, ਧਰਤੀ ਪਾਟ ਜਾਊ ਜਾਂ ਕੋਈ ਹਨੇਰੀ ਝੁੱਲੂਗੀ ਤੇ ਜਾਂ ਫਿਰ ਹੁਣੇ ਬੀਬੀ ਮੈਨੂੰ ਧਾਪੜ-ਧਾਪੜ ਕੇ ਕੁੱਟਣ ਡਹਿ ਜਾਊ। ਮੈਂ ਮੰਜੇ ਦੀ ਬਾਹੀ 'ਤੇ ਬੈਠੀ ਤਰੇਲੀਓ-ਤਰੇਲੀ ਹੁੰਦੀ ਸੀ, ਆਉਣ ਵਾਲੇ ਤੂਫ਼ਾਨ ਬਾਰੇ ਸੋਚ ਰਹੀ ਸੀ। ਪਰ ਇਸ ਪਹਾੜ ਜਿੱਡੇ ਦੁੱਖ ਵਿੱਚ ਧਰਤੀ ਅਸਮਾਨ ਤਾਂ ਕੀ ਫਟਣੇ ਸਨ, ਇੱਕ ਪੱਤਾ ਵੀ ਨਾ ਹਿੱਲਿਆ। "ਕਿੰਨੇ ਦਿਨ ਉੱਪਰ ਹੋ ਗਏ?" ਬੀਬੀ ਮੇਰੀ ਹਾਲਤ ਤੋਂ ਜਿਵੇਂ ਪਹਿਲਾਂ ਹੀ ਜਾਣੂ ਸੀ। "22 ਕੁ ਦਿਨ।" ਮੇਰੇ ਮੂੰਹੋਂ ਮਸਾਂ ਹੀ ਬੋਲ ਫੁੱਟੇ। ਦੂਜੇ ਦਿਨ ਬੀਬੀ ਨੇ ਇੱਕ ਸੂਟ ਮੇਰਾ ਤੇ ਇੱਕ ਆਪਣਾ ਝੋਲੇ ਵਿੱਚ ਪਾਇਆ ਤੇ ਮੈਨੂੰ ਲੈ ਕੇ ਪਟਿਆਲੇ ਵਾਲੀ ਮਾਸੀ ਦੇ ਘਰ ਆ ਗਈ। ਪਟਿਆਲੇ ਵਾਲਾ ਮੇਰਾ ਮਾਸੜ ਫ਼ੌਜੀ ਸੀ। ਬੀਬੀ ਨੇ ਮਾਸੀ ਨੂੰ ਜਾ ਕੇ ਕੀ ਕਹਾਣੀ ਸੁਣਾਈ, ਇਹ ਮੈਨੂੰ ਨਹੀਂ ਪਤਾ। ਹਨੇਰੇ ਹੋਏ ਮਾਸੀ ਆਪਣੇ ਪਿੰਡ ਦੀ ਕੈਲੋ ਤਾਈ ਨੂੰ ਲੈ ਆਈ। ਕੈਲੋ ਮੈਨੂੰ ਕੱਲੀ ਨੂੰ ਮਾਸੀ ਦੇ ਪਿਛਲੇ ਅੰਦਰ ਲੈ ਗਈ। ਮੇਰੀ ਸਲਵਾਰ ਖੁਲ੍ਹਾ ਕੇ ਕੈਲੋ ਨੇ ਨੰਗੇ ਹੱਥੀਂ ਮੇਰੇ ਸਰੀਰ ਨੂੰ ਟੋਹਿਆ ਤਾਂ ਮੇਰੀਆਂ ਲੱਤਾਂ ਕੰਬ ਰਹੀਆਂ ਸਨ। ਕੈਲੋ ਮੈਨੂੰ ਸਰੀਰ ਢਿੱਲਾ ਛੱਡਣ ਨੂੰ ਆਖਦੀ, ਮੁਸਕੜੀਏਂ ਹੱਸਦੀ ਮੈਨੂੰ ਬਹੁਤ ਬੁਰੀ ਲੱਗੀ। ਹੁਣ ਉਹਨੇ ਆਪਣੇ ਮੈਲੇ ਜਿਹੇ ਝੋਲੇ 'ਚੋਂ ਪਲਾਸਟਿਕ ਦੀ ਇੱਕ ਡੱਬੀ ਕੱਢੀ ਤੇ ਉਹਦੇ ਵਿੱਚੋਂ ਕੱਚ ਦੀ ਇੱਕ ਸਰਿੰਜ ਕੱਢ ਕੇ ਟੀਕਾ ਜਿਹਾ ਭਰ ਕੇ ਮੇਰੇ ਪੁੜੇ ਵਿੱਚ ਲਾ ਦਿੱਤਾ। ਮੈਂ ਕਸੀਸ ਜਿਹੀ ਵੱਟ ਕੇ ਪਈ ਰਹੀ। 5 ਕੁ ਮਿੰਟਾਂ ਬਾਅਦ ਮੇਰੇ ਅੰਗ ਪੈਰ ਢਿੱਲੇ ਪੈ ਗਏ ਤੇ ਸਿਰ ਭਾਰਾ ਜਿਹਾ ਹੋ ਗਿਆ, ਪਰ ਮੈਂ ਬੇਹੋਸ਼ ਨਹੀਂ ਸੀ ਹੋਈ। ਹੁਣ ਕੈਲੋ ਨੇ ਇੱਕ ਹੋਰ ਪਲਾਸਟਿਕ ਦਾ ਡੱਬਾ ਜਿਹਾ ਖੋਲ੍ਹਿਆ ਤੇ ਉਹਦੇ ਵਿੱਚੋਂ ਕਈ ਤਰ੍ਹਾਂ ਦੇ ਔਜ਼ਾਰ ਕੱਢੇ। ਹੁਣ ਉਸਨੇ ਮੈਨੂੰ ਕਸਾਈ ਦੇ ਬੱਕਰੇ ਵਾਂਗ ਕੋਹਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਾ ਕਿ ਦੁੱਖ ਤੇ ਦਰਦ ਦਾ ਸ਼ਾਇਦ ਇਹ ਅੰਤਲਾ ਪੜਾਅ ਸੀ। ਅੱਧਾ ਘੰਟਾ ਕੈਲੋ ਮੇਰੇ ਸਰੀਰ ਨੂੰ ਅੰਦਰੋਂ ਖੁਰਚ-ਖੁਰਚ ਕੇ ਸਾਫ਼ ਕਰਦੀ ਰਹੀ ਤੇ ਮੈਂ ਦੰਦਾਂ ਥੱਲੇ ਜੀਭ ਲਈ ਕਚੀਚੀ ਵੱਟ ਕੇ ਪਈ ਰਹੀ। ਬੀਬੀ ਤੇ ਮਾਸੀ ਬਾਹਰ ਬਰਾਂਡੇ ਵਿੱਚ ਬੈਠੀਆਂ ਸਨ। ਮਾਸੀ ਦੇ ਦੋਵੇਂ ਨਿਆਣੇ ਸੁੱਤੇ ਪਏ ਸੀ।
ਕੈਲੋ ਦੀਆਂ ਦਿੱਤੀਆਂ ਦੋ ਗੋਲੀਆਂ ਮਾਸੀ ਨੇ ਮੈਨੂੰ ਚਾਹ ਨਾਲ ਖਵਾ ਦਿੱਤੀਆਂ ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਹੋਸ਼ ਆਈ। ਮੈਂ ਉੱਠੀ ਤਾਂ ਮੇਰੀਆਂ ਲੱਤਾਂ ਥਿੜਕ ਰਹੀਆਂ ਸਨ। ਮੈਂ ਹੌਲੀ-ਹੌਲੀ ਗੁਸਲਖਾਨੇ ਤੱਕ ਗਈ। ਵਾਸ਼ਰੂਮ ਕਰਕੇ ਮੈਂ ਹੱਥ ਧੋ ਕੇ ਫਿਰ ਚੁੱਪਚਾਪ ਆ ਕੇ ਲੇਟ ਗਈ। ਮੰਜੇ 'ਤੇ ਲੰਮੀ ਪਈ ਮੈਂ ਸੋਚ ਰਹੀ ਸਾਂ ਕਿ ਮੇਰੀ ਜ਼ਿੰਦਗੀ ਵਿੱਚ ਕਿੰਨੀ ਵੱਡੀ ਘਟਨਾ ਘਟ ਗਈ। ਕੀ ਕਸੂਰ ਸੀ ਮੇਰਾ? ਕਿਉਂ ਮੈਨੂੰ ਇੰਨੀ ਵੱਡੀ ਸਰੀਰਕ ਤੇ ਮਾਨਸਿਕ ਪੀੜਾ ਸਹਿਣੀ ਪਈ? ਮੈਂ ਚਾਹੁੰਦੀ ਸਾਂ ਇਸ ਵੇਲੇ ਬੀਬੀ ਮੈਨੂੰ ਆ ਕੇ ਜੱਫੀ ਵਿੱਚ ਲੈ ਕੇ ਆਪਣੀ ਹਿੱਕ ਨਾਲ ਲਾਵੇ, ਸ਼ਾਇਦ ਮੇਰੀ ਪੀੜ ਕੁਝ ਘਟ ਜਾਵੇ। ਪਰ ਬੀਬੀ ਤੇ ਮਾਸੀ ਆਮ ਵਾਂਗ ਗੱਲਾਂ ਕਰ ਰਹੀਆਂ ਸਨ, ਜਿਵੇਂ ਉਹਨਾਂ ਲਈ ਇਹ ਕੋਈ ਬਹੁਤੀ ਵੱਡੀ ਗੱਲ ਨਾ ਹੋਵੇ। ਦੋ ਕੁ ਵਾਰ ਮਾਸੀ ਮੈਨੂੰ ਕੋਈ ਕਾੜ੍ਹਾ ਜਿਹਾ ਬਣਾ ਕੇ ਦੇ ਗਈ ਤੇ ਮੈਂ ਚੁੱਪਚਾਪ ਪੀ ਲਿਆ। ਸ਼ਾਮ ਨੂੰ ਬੀਬੀ ਮੈਨੂੰ ਨਾਲ ਲੈ ਕੇ ਵਾਪਸ ਪਿੰਡ ਪਰਤ ਆਈ। ਦੂਜੇ ਦਿਨ ਸਵੇਰੇ-ਸਵੇਰੇ ਬੀਬੀ ਆਪ ਤਾਂ ਸਰਦਾਰਾਂ ਦੀ ਹਵੇਲੀ ਵਿੱਚ ਕੰਮ ਕਰਨ ਚਲੀ ਗਈ ਤੇ ਮੈਨੂੰ ਘਰ ਦਾ ਮਾੜਾ-ਮੋਟਾ ਕੰਮ ਕਰਨ ਨੂੰ ਕਹਿ ਗਈ। ਦੁਪਹਿਰ ਨੂੰ ਜਦੋਂ ਬੀਬੀ ਘਰ ਨੂੰ ਮੁੜੀ ਤਾਂ ਮੈਂ ਪੇਟੀਆਂ ਆਲੇ ਅੰਦਰ ਅੱਖਾਂ ਮੀਟੀ ਲੰਮੀ ਪਈ ਸਾਂ, ਪਰ ਮੈਂ ਸੁੱਤੀ ਨਹੀਂ ਸੀ। ਬੀਬੀ ਨੇ ਆਪਣੇ ਝੱਗੇ ਦੇ ਗਲਮੇ ਵਿੱਚ ਹੱਥ ਪਾ ਕੇ ਕੁਝ ਕੱਢਿਆ। ਮੈਂ ਚੋਰ ਅੱਖ ਨਾਲ ਵੇਖਿਆ, ਬੀਬੀ ਦੇ ਹੱਥਾਂ ਵਿੱਚ 50-50 ਤੇ 100-100 ਦੇ ਕਿੰਨੇ ਸਾਰੇ ਨੋਟ ਸਨ। ਇੰਨੇ ਨੋਟ ਮੈਂ ਪਹਿਲਾਂ ਕਦੇ ਵੀ ਬੀਬੀ ਕੋਲ ਨਹੀਂ ਸੀ ਵੇਖੇ। ਗੱਲ ਹੌਲੀ-ਹੌਲੀ ਸਾਰੀ ਮੇਰੀ ਸਮਝ ਵਿੱਚ ਆ ਗਈ ਕਿ ਗਰੀਬੀ ਤੇ ਮਜਬੂਰੀ ਇਨਸਾਨ ਨੂੰ ਇੱਥੋਂ ਤੱਕ ਵੀ ਗਿਰਾ ਦਿੰਦੀ ਏ, ਜਿੱਥੇ ਮਮਤਾ ਦਾ ਰਿਸ਼ਤਾ ਢਿੱਡ ਦੀ ਅੱਗ ਵਿੱਚ ਸੜ ਕੇ ਸੁਆਹ ਹੋ ਜਾਵੇ। ਮੈਂ ਅੱਖਾਂ ਮੀਟੀ ਪਈ ਸੋਚ ਰਹੀ ਸਾਂ। ਬੀਬੀ ਵਾਸਤੇ ਮੇਰੇ ਮਨ ਵਿੱਚ ਨਾ ਕੋਈ ਨਫ਼ਰਤ ਸੀ ਅਤੇ ਨਾ ਹੀ ਕੋਈ ਪਿਆਰ। ਪਿਛਲੇ ਕੁਝ ਅਰਸੇ ਦਾ ਸਮਾਂ ਰੀਲ ਬਣ ਕੇ ਮੇਰੇ ਦਿਮਾਗ ਵਿੱਚ ਘੁੰਮ ਗਿਆ। ਬਾਪੂ ਦੇ ਮਰਨ ਤੋਂ ਬਾਅਦ ਬੀਬੀ ਮੈਨੂੰ ਆਪਣੇ ਨਾਲ ਸਰਦਾਰਾਂ ਦੀ ਹਵੇਲੀ ਵਿੱਚ ਕੰਮ 'ਤੇ ਲਿਜਾਣ ਲੱਗੀ ਸੀ। ਕਈ ਵਾਰ ਆਪ ਉਹਨਾਂ ਦੇ ਖੇਤਾਂ ਵਿੱਚ ਮਟਰ ਤੋੜਨ ਜਾਂ ਆਲੂ ਪੁੱਟਣ ਤੁਰ ਜਾਂਦੀ ਤੇ ਮੈਨੂੰ ਇਕੱਲਿਆਂ ਕੰਮ 'ਤੇ ਭੇਜ ਦਿੰਦੀ। ਮੈਂ ਬੀਬੀ ਧੀ ਵਾਂਗ ਮਾਂ ਦੇ ਕਹੇ ਅਨੁਸਾਰ ਸਰਦਾਰਾਂ ਦੀ ਹਵੇਲੀ ਨੂੰ ਤੁਰ ਜਾਣਾ। ਇੱਕ ਦਿਨ ਮੈਂ ਵੱਡੀ ਬੀਜੀ ਦੇ ਸਿਰ ਨੂੰ ਤੇਲ ਝੱਸ ਕੇ ਹਟੀ ਤਾਂ ਬੀਜੀ ਕਹਿਣ ਲੱਗੀ, "ਜਾ ਨੀ ਕੁੜੀਏ, ਸਰਦਾਰ ਜੀ ਦੀਆਂ ਪਾਤਲੀਆਂ 'ਤੇ ਵੀ ਤੇਲ ਝੱਸ ਆ, ਉਹਨਾਂ ਦਾ ਅੱਜ ਚਿੱਤ ਕੁਛ ਢਿੱਲਾ ਗਾ।" ਮੈਂ ਤੇਲ ਦੀ ਕੌਲੀ ਚੁੱਕ ਕੇ ਵੱਡੇ ਸਰਦਾਰ ਦੇ ਕਮਰੇ ਵਿੱਚ ਜਾ ਵੜੀ। ਪੈਰ ਝਸਾਉਣ ਤੋਂ ਬਾਅਦ ਕਿੰਨੀ ਦੇਰ ਸਰਦਾਰ ਮੇਰੀ ਪਿੱਠ ਪਲੋਸਦਾ ਰਿਹਾ। ਫਿਰ ਅਕਸਰ ਹੀ ਉਹ ਮੈਨੂੰ ਕੰਮ ਕਰਦੀ ਨੂੰ ਘੂਰਦਾ ਰਹਿੰਦਾ ਤੇ ਮੈਨੂੰ ਛੋਹਣ ਦੇ ਬਹਾਨੇ ਭਾਲਦਾ। ਇਹ ਮੇਰੀ ਉਮਰ ਦੇ ਉਹ ਦਿਨ ਸਨ, ਜਦੋਂ ਮੇਰਾ ਸਰੀਰ ਮੇਰੇ ਕੱਪੜਿਆਂ ਵਿੱਚ ਸਮਾਉਣ ਦਿਨੋਂ-ਦਿਨ ਇਨਕਾਰੀ ਹੁੰਦਾ ਜਾ ਰਿਹਾ ਸੀ। ਮੈਂ ਵੱਡੇ ਸਰਦਾਰ ਦੀਆਂ ਸਾਰੀਆਂ ਹਰਕਤਾਂ ਸਮਝਦੀ ਸੀ, ਪਰ ਸ਼ੁਰੂ ਤੋਂ ਹੀ ਚੁੱਪ ਤੇ ਦੱਬੀ-ਦੱਬੀ ਰਹਿਣ ਵਾਲੀ ਸੀ। ਮੈਂ ਦੋ ਕੁ ਵਾਰ ਬੀਬੀ ਨੂੰ ਆਨੀ-ਬਹਾਨੀ ਦੱਸਣ ਦਾ ਯਤਨ ਕੀਤਾ, ਪਰ ਉਸਨੇ ਗੱਲ ਨਾ ਗੌਲੀ।
ਤੇ ਫਿਰ ਉਸ ਦਿਨ ਜਦੋਂ ਬੀਬੀ ਵਿਹੜੇ ਦੀਆਂ ਤੀਵੀਆਂ ਨਾਲ ਮੱਕੀ ਗੁੱਡਣ ਗਈ ਸੀ, ਮੈਂ ਇਕੱਲੀ ਕੰਮ ਨੂੰ ਗਈ ਸੀ। ਅੱਗੋਂ ਵੱਡੀ ਬੀਜੀ ਕਿਸੇ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ ਤੇ ਉਸ ਅਭਾਗੇ ਦਿਨ ਹੀ ਉਹ ਭਾਣਾ ਵਰਤ ਗਿਆ ਸੀ, ਜਿਸ ਵਿੱਚ ਮੇਰਾ ਸਰੀਰ ਹੀ ਨਹੀਂ ਸਗੋਂ ਆਤਮਾ ਵੀ ਲਹੂ-ਲੁਹਾਨ ਹੋ ਗਈ ਸੀ। ਘਰੇ ਆ ਕੇ ਮੈਂ ਕਿਸੇ ਕੋਲ ਇਸ ਘਟਨਾ ਦਾ ਜ਼ਿਕਰ ਨਾ ਕਰ ਸਕੀ ਤੇ ਕਰਦੀ ਵੀ ਤਾਂ ਕੀਹਦੇ ਕੋਲ? ਉਸ ਦਿਨ ਸਾਰੀ ਰਾਤ ਮੈਂ ਸੌਂ ਨਾ ਸਕੀ। ਮੇਰੀ ਉਮਰ ਦੇ ਨਾਲ ਜਵਾਨ ਹੋਈਆਂ ਸੱਧਰਾਂ ਦੀਆਂ ਟੁੱਟੀਆਂ ਹੋਈਆਂ ਕਿਰਚਾਂ ਸਾਰੀ ਰਾਤ ਮੇਰੇ ਸੀਨੇ ਵਿੱਚ ਚੁਭਦੀਆਂ ਰਹੀਆਂ ਤੇ ਮੇਰੀ ਆਤਮਾ ਨੂੰ ਵਲੂੰਧਰਦੀਆਂ ਰਹੀਆਂ। ਸਵੇਰੇ ਮੈਂ ਬੀਬੀ ਨੂੰ ਕੰਮ 'ਤੇ ਜਾਣ ਤੋਂ ਨਾਂਹ ਕਰ ਦਿੱਤੀ। "ਹੂੰ, ਟੱਬਰ ਨੂੰ ਰੋਟੀ ਰੱਜ ਕੇ ਮਿਲਣ ਲੱਗ ਪਈ, ਹੁਣ ਹੁੱਜਤਾਂ ਸੁੱਝਣ ਲੱਗ ਪਈਆਂ। ਚੁੱਪ ਕਰਕੇ ਕੰਮ ਨੂੰ ਵਗ ਜਾ, ਮੈਂ ਪੱਠਿਆਂ ਨੂੰ ਚੱਲੀ ਆਂ।" ਬੀਬੀ ਪੱਲੀ ਚੁੱਕ ਕੇ ਔ ਗਈ ਤੇ ਔ ਗਈ। ਬੀਬੀ ਦੀ ਗੱਲ ਤਹਿ ਤੱਕ ਤਾਂ ਕੀ ਜਾਣਾ ਸੀ, ਉਸਨੇ ਇਹ ਜਾਣਨਾ ਵੀ ਜ਼ਰੂਰੀ ਨਾ ਸਮਝਿਆ ਕਿ ਮੇਰਾ ਕੁਛ ਦੁਖਦਾ ਤਾਂ ਨਹੀਂ ਜਾਂ ਮੇਰੀ ਸਿਹਤ ਠੀਕ ਏ ਕਿ ਨਹੀਂ। ਮੈਨੂੰ ਲੱਗਾ ਜ਼ਿੰਦਗੀ ਦੀ ਬਾਜ਼ੀ ਮੈਂ ਹਾਰ ਚੁੱਕੀ ਹਾਂ ਤੇ ਇਹੋ ਜਿਹੀ ਕਿਸਮਤ ਸਮਝ ਕੇ ਮੈਂ ਆਪਣੇ ਆਪ ਨੂੰ ਬਲਦੀ ਦੇ ਬੂਥੇ ਵਿੱਚ ਜਾ ਧੱਕਿਆ ਤੇ ਫਿਰ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ। ਮੈਂ ਸਿਰ ਨੂੰ ਝਟਕ ਕੇ ਪਾਸਾ ਪਰਤਿਆ ਤਾਂ ਮੇਰੀ ਸੋਚਾਂ ਦੀ ਲੜੀ ਟੁੱਟੀ। ਬੀਬੀ ਕਦੋਂ ਦੀ ਉੱਥੋਂ ਜਾ ਚੁੱਕੀ ਸੀ ਤੇ ਬਾਹਰ ਡੇਕ ਥੱਲੇ ਮੰਜਾ ਡਾਹ ਕੇ ਲੰਮੀ ਪਈ ਹੋਈ ਸੀ। ਮੇਰੇ ਸਾਰੇ ਸਰੀਰ ਵਿੱਚ ਜਿਵੇਂ ਕੋਈ ਸੱਤਿਆ ਬਾਕੀ ਨਹੀਂ ਸੀ ਰਹੀ। ਬਹੁਤ ਦਿਨਾਂ ਤੱਕ ਮੇਰੇ ਸਰੀਰ 'ਚੋਂ ਲਹੂ ਨੁੱਚੜਦਾ ਜਾ ਰਿਹਾ ਸੀ। ਇਸ ਘਟਨਾ ਤੋਂ ਛੇਤੀ ਬਾਅਦ ਹੀ ਬੀਬੀ ਨੇ ਮੇਰਾ ਵਿਆਹ ਪੱਕਾ ਕਰ ਦਿੱਤਾ ਤੇ ਮੈਂ ਲਾਲ ਕੱਪੜਿਆਂ ਵਿੱਚ ਲਿਪਟੀ ਦੇਸੇ ਦੀ ਬਹੂ ਬਣ ਕੇ ਉਹਦੇ ਘਰ ਆ ਗਈ। ਦੇਸਾ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਮਾਂ-ਪਿਓ ਉਹਦੇ ਨਿੱਕੇ ਹੁੰਦੇ ਹੀ ਮੁੱਕ ਗਏ ਸਨ। ਚਾਚਾ-ਚਾਚੀ ਨੇ ਉਹਦਾ ਵਿਆਹ ਕਰਕੇ ਉਹਦੀ ਰੋਟੀ ਪੱਕਦੀ ਕਰ ਦਿੱਤੀ। ਦੇਸਾ ਮੇਰਾ ਬਹੁਤ ਮੋਹ ਕਰਦਾ ਸੀ। ਰੋਜ਼ ਆਪਣੇ ਕੰਮ ਤੋਂ ਮੁੜ ਕੇ ਸਾਰੇ ਪੈਸੇ ਮੇਰੇ ਹੱਥ 'ਤੇ ਲਿਆ ਧਰਦਾ। ਜਿੱਦਣ ਕਿਤੇ ਦਿਹਾੜੀ ਨਾ ਲੱਗਦੀ ਤਾਂ ਸਾਰਾ ਦਿਨ ਮੇਰੇ ਆਲੇ-ਦੁਆਲੇ ਘੁੰਮਦਾ ਰਹਿੰਦਾ। ਦੇਸੇ ਦੇ ਪਿਆਰ ਨੇ ਮੇਰੇ ਅਤੀਤ ਦੇ ਪਰਛਾਵੇਂ ਕੁਝ-ਕੁਝ ਧੁੰਦਲੇ ਜ਼ਰੂਰ ਕਰ ਦਿੱਤੇ ਸਨ, ਪਰ ਇਹ ਮੇਰੇ ਜ਼ਿਹਨ ਵਿੱਚੋਂ ਪੂਰੀ ਤਰ੍ਹਾਂ ਮਿਟੇ ਨਹੀਂ ਸਨ। ਵਿਆਹ ਦੇ ਪਹਿਲੇ ਵਰ੍ਹੇ ਰਾਣੋ ਜੰਮ ਪਈ, ਉਸ ਤੋਂ ਬਾਅਦ ਛੋਟੀ। ਉੱਪਰੋਂ-ਥਲੀ ਦੋ ਕੁੜੀਆਂ ਹੋਣ ਦੇ ਬਾਵਜੂਦ ਵੀ ਮੇਰੇ ਪਤੀ ਦੇ ਮੱਥੇ 'ਤੇ ਵੱਟ ਨਹੀਂ ਸੀ ਪਿਆ ਕਦੇ। ਫਿਰ ਡੇਢ ਕੁ ਸਾਲ ਮਗਰੋਂ ਰੱਬ ਨੇ ਮੇਰੀ ਫਰਿਆਦ ਸੁਣੀ ਤੇ ਮੇਰੇ ਦੋ ਮੁੰਡੇ ਹੋ ਗਏ। ਦੇਸੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸਨੇ ਸਾਰੇ ਘਰਦਿਆਂ ਨੂੰ ਰੱਜ ਕੇ ਸ਼ਰਾਬ ਪਿਆਈ ਤੇ ਆਪ ਵੀ ਕਈ ਦਿਨ ਮਸਤੀ ਦੀ ਲੋਰ ਵਿੱਚ ਰਿਹਾ।
ਖੱਟੇ-ਮਿੱਠੇ ਦਿਨਾਂ ਦਾ ਪੰਧ ਮੁਕਾਉਂਦੀ ਜ਼ਿੰਦਗੀ ਦੀ ਗੱਡੀ ਆਪਣੀ ਰਫ਼ਤਾਰ ਨਾਲ ਤੁਰੀ ਜਾ ਰਹੀ ਸੀ। ਪਰ ਸਾਡੇ ਵਰਗਿਆਂ ਨਾਲ ਚੰਗੇ ਦਿਨਾਂ ਦਾ ਸਾਥ ਬਹੁਤਾ ਲੰਬਾ ਕਦੇ ਵੀ ਨਹੀਂ ਹੁੰਦਾ। ਇੱਕ ਦਿਨ ਦੇਸਾ ਤੀਜੀ ਮੰਜ਼ਿਲ ਤੋਂ ਪੈੜ ਦਾ ਫੱਟਾ ਟੁੱਟਣ 'ਤੇ ਹੇਠਾਂ ਡਿੱਗ ਕੇ ਧੌਣ ਦਾ ਮਣਕਾ ਤੁੜਾ ਬੈਠਾ। 3 ਦਿਨ ਜ਼ਿੰਦਗੀ ਮੌਤ ਨਾਲ ਜੂਝਦਾ ਉਹ ਮੌਤ ਤੋਂ ਹਾਰ ਗਿਆ। ਮੇਰੇ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਬੀਬੀ ਕੁਝ ਦਿਨ ਆ ਕੇ ਰਹੀ ਤੇ ਫਿਰ ਉਹ ਵੀ ਪਿੰਡ ਨੂੰ ਤੁਰ ਗਈ। ਘਰ ਮੈਨੂੰ ਵੱਢ ਖਾਣ ਨੂੰ ਆਉਂਦਾ। ਚਾਰ ਨਿਆਣੇ ਤੇ ਆਪਣੀ ਪਹਾੜ ਜਿੱਡੀ ਜ਼ਿੰਦਗੀ ਬਾਰੇ ਸੋਚ ਕੇ ਮੇਰੀ ਸੋਚ ਹੀ ਪਥਰਾ ਗਈ ਸੀ। ਸਹੁਰੇ ਤਾਂ ਪਹਿਲਾਂ ਹੀ ਨਹੀਂ ਸੀ ਕਿਸੇ ਕੰਮ ਦੇ, ਮਾਪੇ ਕਿਹੜਾ ਖੱਬੀ ਖਾਣ ਸਨ ਜਿਨ੍ਹਾਂ ਤੋਂ ਕੋਈ ਆਸ ਹੁੰਦੀ ਸੀ। ਆਖ਼ਰ ਆਪਣੀ ਗੁੱਲੀ-ਜੁੱਲੀ ਦਾ ਇੰਤਜ਼ਾਮ ਆਪ ਹੀ ਕਰਨਾ ਸੀ। ਮੈਂ ਵਿਹੜੇ ਦੀਆਂ ਤੀਵੀਆਂ ਨਾਲ ਖੇਤਾਂ ਵਿੱਚ ਦਿਹਾੜੀ ਜਾਣ ਲੱਗੀ ਤੇ ਕਿਸੇ ਤਰ੍ਹਾਂ ਚੁੱਲ੍ਹਾ ਬਲਦਾ ਕੀਤਾ। ਸਾਰੀ ਦਿਹਾੜੀ ਘਰੋਂ ਬਾਹਰ ਰਹਿਣ ਕਰਕੇ ਨਿਆਣੇ ਰੁਲ ਗਏ। ਕਿਸੇ ਵੀ ਨਿਆਣੇ ਨੇ ਸਕੂਲ ਦਾ ਮੂੰਹ ਨਹੀਂ ਸੀ ਵੇਖਿਆ। ਰਾਣੋ ਸਾਰੀ ਦਿਹਾੜੀ ਗਲੀਆਂ ਵਿੱਚ ਭੌਂਦੀ ਫਿਰਦੀ ਰਹਿੰਦੀ। ਚੰਗੀ-ਮਾੜੀ ਸੋਹਬਤ 'ਚ ਰਹਿ ਕੇ ਰਾਣੋ ਆਪ ਹੁਦਰੀ ਤੇ ਮੂੰਹ-ਜ਼ੋਰ ਹੋ ਗਈ ਸੀ। ਕਿਸੇ ਨੇ ਕੋਈ ਗੱਲ ਆਖਣੀ ਤਾਂ ਪਟਾਕ ਕਰਦਾ ਜਵਾਬ ਅਗਲੇ ਦਿਆਂ ਗਿੱਟਿਆਂ ਵਿੱਚ ਮਾਰਨਾ। ਦਿਨ ਦੇ ਜਿਵੇਂ ਚਾਰ-ਚਾਰ ਵਾਰ ਉਹਨੂੰ ਚੜ੍ਹਦੇ। ਉਹਦੇ ਅੰਗ-ਪੈਰ ਦਿਨੋਂ-ਦਿਨ ਮੋਕਲੇ ਹੁੰਦੇ ਜਾਂਦੇ ਸਨ। ਰਾਣੋ ਨੂੰ ਮੁਟਿਆਰ ਹੁੰਦੀ ਵੇਖ ਕੇ ਹੁਣ ਮੈਂ ਖੇਤੀਂ ਦਿਹਾੜੀ ਜਾਣਾ ਛੱਡ ਦਿੱਤਾ ਸੀ ਤੇ ਲੰਬੜਾਂ ਦੇ ਘਰ ਕੰਮ ਸਾਂਭ ਲਿਆ ਸੀ। ਪਸ਼ੂਆਂ ਦਾ ਗੋਹਾ-ਕੂੜਾ ਤੇ ਪੱਠਾ-ਦੱਥਾ ਵੀ ਮੈਂ ਹੀ ਕਰਦੀ ਸੀ। ਰਾਣੋ ਨੂੰ ਮੈਂ ਹਮੇਸ਼ਾ ਨਾਲ ਹੀ ਰੱਖਦੀ। ਪਿਛਲੇ ਦਿਨੀਂ 2 ਦਿਨਾਂ ਤੋਂ ਬੁਖ਼ਾਰ ਨਾਲ ਤਪਦੀ ਮੈਂ ਕੰਮ 'ਤੇ ਨਹੀਂ ਸੀ ਗਈ। ਐਨਾਸਿਨ ਦੀਆਂ ਦੋ ਗੋਲੀਆਂ ਵੀ ਮੈਂ ਬਾਣੀਏ ਦੀ ਹੱਟੀ ਤੋਂ ਲਿਆ ਕੇ ਖਾਧੀਆਂ, ਪਰ ਕੋਈ ਫ਼ਰਕ ਨਹੀਂ ਸੀ ਪਿਆ। ਅੱਜ ਤੀਜੇ ਦਿਨ ਲੰਬੜਦਾਰਨੀ ਗੁਰਮੇਲ ਕੌਰ ਮੈਨੂੰ ਆਪ ਬੁਲਾਉਣ ਆ ਗਈ। ਮੇਰੇ ਬਿਮਾਰ ਦਾ ਪਤਾ ਲੱਗਣ 'ਤੇ ਉਹਨੂੰ ਰਾਣੋ ਨੂੰ ਉਹ ਆਪਣੇ ਨਾਲ ਲੈ ਗਈ। ਮੈਂ ਰਤਾ ਕੁ ਹਿਚਕਚਾਉਂਦੀ ਨੇ ਰਾਣੋ ਨੂੰ ਉਹਦੇ ਨਾਲ ਭੇਜ ਦਿੱਤਾ। ਉਹਦੇ ਜਾਣ ਮਗਰੋਂ ਮੇਰੇ ਅੰਦਰ ਜਿਵੇਂ ਕੋਈ ਅਚਵੀ ਜਿਹੀ ਲੱਗ ਗਈ ਸੀ। ਅੱਧੇ ਕੁ ਘੰਟੇ ਮਗਰੋਂ ਮੈਂ ਵੀ ਡਿੱਗਦੀ ਢਹਿੰਦੀ ਲੰਬੜਾਂ ਦੀ ਹਵੇਲੀ ਵੱਲ ਨੂੰ ਤੁਰ ਪਈ। "ਆ ਹਰਾਮਦਿਆ, ਬਾਹਰ ਆ, ਤੇਰੀ ਦਾੜ੍ਹੀ ਪੁੱਟ ਕੇ ਤੇਰੇ ਢੂਹੇਂ 'ਚ ਨਾ ਦੇਵਾਂ। ਮੈਂ ਤਾਂ ਖਾਖਾਂ ਪਾੜ ਦੂੰ, ਜਿਹੜਾ ਮੈਨੂੰ ਮੈਲੀ ਅੱਖ ਨਾਲ ਵੇਖੂ। ਤੇਰੀ ਕੁੱਤਿਆ ਹਿੰਮਤ ਕਿਵੇਂ ਹੋਈ ਮੈਨੂੰ ਹੱਥ ਲਾਉਣ ਦੀ?" ਵੱਡੇ ਗੇਟ ਵਿੱਚ ਵੜਦੀ ਨੂੰ ਮੈਨੂੰ ਰਾਣੋ ਦੇ ਉੱਚੇ-ਉੱਚੇ ਬੋਲ ਸੁਣਾਈ ਦਿੱਤੇ। ਪੋਚੇ ਵਾਲੀ ਬਾਲਟੀ ਲੰਬੜ ਦੇ ਕਮਰੇ ਵਿੱਚ ਮੂਧੀ ਪਈ ਸੀ ਤੇ ਮੈਲਾ ਪਾਣੀ ਵਰਾਂਡੇ ਵੱਲ ਨੂੰ ਵਗਿਆ ਪਿਆ ਸੀ। "ਨੀ ਕੀ ਗੱਲ ਹੋਈ ਆ? ਕੀ ਬਕੀ ਜਾਨੀ ਆਂ ਕਮਜ਼ਾਤੇ?" ਦੂਜੇ ਅੰਦਰੋਂ ਗੁਰਮੇਲ ਕੌਰ ਤੇਜ਼ੀ ਨਾਲ ਬਾਹਰ ਆਈ। "ਆ ਕੰਜਰੀਏ, ਫੱਫੇ ਕੁੱਟਣੀਏ, ਆ ਤੈਨੂੰ ਗੱਲ ਦੱਸਾਂ। ਆਹ ਤੇਰੇ ਖਸਮ ਨੂੰ ਨਵੀਂ ਜਵਾਨੀ ਚੜ੍ਹੀ ਆ ਨਾ, ਆਪਣੀ ਪੋਤੀ ਨੂੰ ਸੁਲਾ ਦੇ ਇਹਦੇ ਨਾਲ, ਮੇਰੀ ਜਿੱਡੀ ਆ, ਫਿਰ ਤਖ਼ਤੇ ਓਹਲੇ ਖੜੋ ਕੇ ਵੇਖੀਂ ਤਮਾਸ਼ਾ।"
ਗੰਦੀਏ!" ਰਾਣੋ ਦੇ ਮੂੰਹ ਵਿੱਚੋਂ ਗੁੱਸੇ ਨਾਲ ਝੱਗ ਵਗ ਰਹੀ ਸੀ। "ਨੀ ਕੀ ਭੌਂਕੀ ਜਾਂਨੀ ਆਂ ਕੁੱਤੀਏ?" ਗੁਰਮੇਲ ਕੌਰ ਰਾਣੋ ਵੱਲ ਨੂੰ ਵਧੀ। "ਨੀ ਆਜਾ ਤੇਰੇ ਝਾਟੇ ਨੂੰ ਝੁਲਕਾ ਲਾਵਾਂ, ਰੰਡੀਏ।" ਰਾਣੋ ਗੁਰਮੇਲ ਕੌਰ ਨੂੰ ਭੱਜ-ਭੱਜ ਕੇ ਬੋਲ ਰਹੀ ਸੀ। "ਨੀ ਮੈਂ ਜਾਣਦੀ ਆਂ ਤੁਹਾਨੂੰ ਵੱਡੀਆਂ ਕਮਜ਼ਾਤਾਂ ਨੂੰ। ਪਹਿਲਾਂ ਖਸਮਾਂ ਨੂੰ ਮਗਰ ਲਾਉਂਦੀਆਂ, ਜਦੋਂ ਗੱਲ ਨਹੀਂ ਬਣਦੀ ਤਾਂ ਰੌਲਾ ਪਾਉਣ ਡਹਿ ਜਾਂਦੀਆਂ ਨੇ। ਜਿਹੜੀ ਥਾਲੀ ਵਿੱਚ ਖਾਂਦੀਆਂ ਨੇ, ਉਸੇ ਵਿੱਚ ਹੀ ਛੇਕ ਕਰਦੀਆਂ ਨੇ।" ਗੁਰਮੇਲ ਕੌਰ ਦੀ ਸੁਰ ਥੋੜ੍ਹੀ ਨੀਵੀਂ ਹੋ ਗਈ ਸੀ। "ਟਕੀ ਰਹਿ ਨੀ ਟਕੀ ਰਹਿ ਕੰਜਰੀਏ, ਨਹੀਂ ਤਾਂ ਲੱਤ 'ਤੇ ਲੱਤ ਰੱਖ ਕੇ ਪਾੜ ਕੇ ਦੋ ਕਰ ਦੂੰ। ਵੱਡੀ ਆਈ ਥਾਲੀ ਵਾਲੀ। ਤੇਰੀ ਥਾਲੀ ਤਾਂ ਹਰਾਮਦੀਏ ਮੈਂ ਮੂਤਾਂ ਵੀ ਨਾ।" ਰਾਣੋ ਗੁੱਸੇ ਵਿੱਚ ਜੋ ਆਇਆ ਉਹ ਬਕੀ ਜਾ ਰਹੀ ਸੀ। ਲੰਬੜਦਾਰ ਆਪਣੇ ਕਮਰੇ 'ਚੋਂ ਬਾਹਰ ਨਹੀਂ ਸੀ ਨਿਕਲਿਆ। ਰਾਣੋ ਨੂੰ ਚੁੱਪ ਕਰਾਉਂਦੀ ਦੀਆਂ ਮੇਰੀਆਂ ਲੱਤਾਂ ਕੰਬ ਰਹੀਆਂ ਸਨ। ਰਾਣੋ ਨੇ ਹੀ ਮੈਨੂੰ ਬਾਹੋਂ ਫੜ ਕੇ ਬਾਹਰਲੇ ਗੇਟ ਵੱਲ ਨੂੰ ਮੋੜਿਆ। "ਚੱਲ ਬੀਬੀ, ਸਾਰੀ ਨਾ ਸਹੀ, ਅੱਧੀ ਖਾ ਲਾਂਗੇ, ਪਰ ਇਸ ਗੰਦੇ ਖਲਣੇ ਦੇ ਘਰ ਪੈਰ ਨਹੀਂ ਪਾਉਂਦੇ ਅੱਜ ਤੋਂ।" ਰਾਣੋ ਅਜੇ ਵੀ ਬੋਲ-ਕੁਬੋਲ ਬੋਲੀ ਜਾ ਰਹੀ ਸੀ। ਬੀਹੀ ਦੇ ਲੋਕੀਂ ਆਪੋ-ਆਪਣੀਆਂ ਖਿੜਕੀਆਂ ਤੇ ਬੂਹਿਆਂ ਦੇ ਓਹਲੇ ਕੰਨ ਖੜ੍ਹੇ ਕਰਕੇ ਖੜੋਤੇ ਸਨ ਤੇ ਸੁਣ ਰਹੇ ਸਨ। ਅਸੀਂ ਦੋਨੇ ਮਾਵਾਂ-ਧੀਆਂ ਸਿਰ ਉੱਚਾ ਕਰਕੇ ਬੀਹੀ ਪਾਰ ਕਰ ਗਈਆਂ। ਮੈਨੂੰ ਇੰਜ ਲੱਗਾ ਜਿਵੇਂ ਬਹੁਤ ਸਮਾਂ ਪਹਿਲਾਂ ਮੇਰੇ ਵੱਲੋਂ ਹਾਰੀ ਹੋਈ ਬਾਜ਼ੀ ਅੱਜ ਮੇਰੀ ਧੀ ਨੇ ਜਿੱਤ ਲਈ ਹੋਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।